ਪਿਆਰੇ ਦਰਸ਼ਕੋ, ਮੇਰਾ ਇਸ ਵੇਲੇ ਵਰ੍ਹਦੇ ਮੀਂਹ ਵਿੱਚ ਆਉਣ ਦਾ ਮਕਸਦ ਇਹ ਹੈ ਕਿ 9 ਵੱਜ ਕੇ 34 ਮਿੰਟ ਤੇ ਮੈਨੂੰ WhatsApp ਤੇ ਇੱਕ ਮੈਸੇਜ ਆਇਆ ਕਿ ਵੱਡੀ ਨਦੀ ਦਾ ਪਾਣੀ ਜੀ 3-4 ਫੁੱਟ ਹੋਰ ਵਧ ਗਿਆ ਸ਼ਾਮ ਨਾਲੋਂ। ਔਰ ਜਦੋਂ ਮੈਂ ਇਸ ਟਾਈਮ, ਉਸ ਤੋਂ ਬਾਅਦ ਮੀਂਹ ਪੈ ਰਿਹਾ ਸੀ, ਪਰ ਮੈਂ ਪਰਵਾਹ ਨਹੀਂ ਕੀਤੀ। ਇਸ ਟਾਈਮ ਮੈਂ ਵੀ ਮੀਂਹ ਦੇ ਵਿੱਚ ਹੀ ਖੜਿਆ ਔਰ ਇਹ ਨਦੀ ਦਾ ਪਾਣੀ ਤੁਸੀਂ ਦੇਖ ਰਹੇ ਹੋ। ਬੇਸ਼ੱਕ ਇੱਥੇ ਪਹਿਲਾਂ ਬੂਟੀ ਇੰਨੀ ਨਹੀਂ ਸੀ ਚੱਲ ਰਹੀ, ਹੁਣ ਚੱਲ ਰਹੀ ਹੈ, ਪਰ ਸ਼ਾਮ ਨੂੰ ਜੋ 5-6 ਵਜੇ ਪਾਣੀ ਦੀ ਸਥਿਤੀ ਸੀ, ਉਸ ਤੋਂ ਵੱਧ ਤੋਂ ਵੱਧ ਮੇਰੇ ਖਿਆਲ ਇੱਕ ਅੱਧੇ ਫੁੱਟ ਦਾ ਫਰਕ ਪਿਆ ਹੈ। ਲੇਕਿਨ ਅਜੇ ਕੋਈ ਜਿਹੜੀ ਸਥਿਤੀ ਹੈ, ਉਹ ਚਿੰਤਾ ਵਾਲੀ ਨਹੀਂ ਹੈ। ਪਰ ਕੀ ਕਹੀਏ ਉਹਨਾਂ ਲੋਕਾਂ ਦਾ ਜੋ ਬਿਨਾਂ ਵਜ੍ਹਾ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਔਰ ਲੋਕਾਂ ਨੂੰ ਪੈਨਿਕ ਕਰ ਰਹੇ ਨੇ, ਦਹਿਸ਼ਤ 'ਚ ਲਿਆ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਵੱਡੀ ਨਦੀ ਦਾ ਪਾਣੀ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਕਿਨਾਰੇ ਵੀ ਦਿਖਾਣ ਦੀ, ਪਰ ਇਸ ਟਾਈਮ ਬਹੁਤ ਹਨੇਰਾ ਹੈ ਇੱਥੇ, ਕਿਨਾਰੇ ਸ਼ਾਇਦ ਤੁਹਾਨੂੰ ਨਜ਼ਰ ਨਾ ਆ ਰਹੇ ਹੋਣ, ਲੇਕਿਨ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਹੈ ਇਸ ਵੇਲੇ ਇਸ ਨਦੀ 'ਚ। ਲੇਕਿਨ ਇਹ ਗੱਲ ਠੀਕ ਹੈ ਕਿ ਬਾਕੀ ਖੇਤਰਾਂ ਵਿੱਚ ਜਿਉਂ-ਜਿਉਂ ਘੱਗਰ ਜਾਂ ਹੋਰਨਾਂ ਪਾਸੇ, ਘੱਗਰ ਦੇ ਵਿੱਚ, ਟਾਂਗਰੀ ਦੇ ਵਿੱਚ ਪਾਣੀ ਵਧ ਰਿਹਾ ਹੈ, ਉਧਰ ਦੀ ਸਥਿਤੀ ਤਾਂ ਕਹੀ ਜਾ ਸਕਦੀ ਹੈ ਕਿ ਥੋੜ੍ਹੀ ਜਿਹੀ ਪਰੇਸ਼ਾਨ ਕਰਨ ਵਾਲੀ ਹੈ, ਪੈਨਿਕ ਹੋਣ ਵਾਲੀ ਹੈ। ਲੇਕਿਨ ਪਟਿਆਲੇ ਦੇ ਵਿੱਚ ਵੱਡੀ ਨਦੀ ਵਿੱਚ ਇਸ ਵੇਲੇ ਘੱਟੋ ਘੱਟ ਕੋਈ ਅਜਿਹੀ ਸਥਿਤੀ ਨਹੀਂ ਹੈ ਕਿ ਜਿਸ ਤੋਂ ਭੈਭੀਤ ਹੋਇਆ ਜਾਵੇ, ਡਰਿਆ ਜਾਵੇ ਕਿ ਹੜ੍ਹ ਵਾਲੀ ਸਥਿਤੀ ਪੈਦਾ ਹੋ ਗਈ ਹੈ। ਇਸ ਤਰ੍ਹਾਂ ਦੀ ਇਸ ਵੇਲੇ ਕੋਈ ਸਥਿਤੀ ਨਹੀਂ ਹੈ। ਮੈਂ ਕੋਸ਼ਿਸ਼ ਕਰਦਾ, ਕਿਨਾਰੇ ਅਜੇ ਬਹੁਤ ਉੱਚੇ ਨੇ, ਘੱਟੋ ਘੱਟ ਮੇਰਾ ਖਿਆਲ ਕਿਨਾਰੇ ਅਜੇ 10-11 ਫੁੱਟ ਉੱਚੇ ਨੇ ਕਿਨਾਰੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕੋਈ ਅਜਿਹੀ ਸਥਿਤੀ ਨਹੀਂ ਹੈ ਕਿ ਪਾਣੀ ਬਹੁਤ ਵਧ ਗਿਆ ਔਰ ਲੋਕਾਂ ਨੂੰ ਡਰਨਾ ਚਾਹੀਦਾ ਹੈ, ਭੈਭੀਤ ਹੋਣਾ ਚਾਹੀਦਾ ਹੈ। ਹਾਂ, ਆਪਣੀ ਜਿਉਂ-ਜਿਉਂ ਪਿੱਛੇ ਕੈਚਮੈਂਟ ਏਰੀਏ ਵਿੱਚ ਲਗਾਤਾਰ ਬਾਰਿਸ਼ ਹੁੰਦੀ ਰਹੀ ਤਾਂ ਸੰਭਾਵਨਾ ਪੈਦਾ ਹੋ ਸਕਦੀ ਹੈ ਕਿ ਵੱਡੀ ਨਦੀ 'ਚ ਵੀ ਪਾਣੀ ਵਧ ਜਾਵੇ, ਲੇਕਿਨ ਪ੍ਰਸ਼ਾਸਨ ਵੀ ਪੂਰਾ ਇਸ ਵੇਲੇ ਚੌਕਸ ਹੈ ਔਰ ਉਸ ਨੇ ਜੋ ਲੋੜੀਂਦੇ ਪ੍ਰਬੰਧ ਨੇ ਉਹ ਸਾਰੇ ਕੀਤੇ ਹੋਏ ਨੇ। ਆਹ ਸਾਈਡ ਤੇ ਦੇਖੋ, ਇਹ ਆਹ ਕਿਨਾਰਾ ਘੱਟੋ ਘੱਟ ਅਜੇ 9-10 ਫੁੱਟ, 10 ਫੁੱਟ ਤੋਂ ਵੀ ਉੱਤੇ ਜਿਹੜੇ ਕਿਨਾਰੇ ਨੇ ਉਹ ਹੈ ਨੇ ਔਰ ਪਾਣੀ ਇਹਨਾਂ ਕਿਨਾਰਿਆਂ ਤੋਂ ਘੱਟੋ ਘੱਟ 10-11 ਫੁੱਟ ਹੇਠਾਂ ਹੈ। ਸੋ ਇਸ ਕਰਕੇ ਉਹਨਾਂ ਲੋਕਾਂ ਨੂੰ ਵੀ ਅਪੀਲ ਹੈ ਜੋ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਕਿ ਵੱਡੀ ਨਦੀ ਵਿੱਚ ਬਹੁਤ ਪਾਣੀ ਆ ਗਿਆ ਜੀ, ਕੋਈ ਡਰਨ ਵਾਲੀ ਸਥਿਤੀ ਨਹੀਂ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੱਡੀ ਨਦੀ ਦੇ ਵਿੱਚ ਕਿੰਨਾ ਕੁ ਹੈ। ANDAZ- E- PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।